ਜੀ ਹਾਂ, ਬਠਿੰਡਾ ਦੇ ਵਿੱਚ ਖਬਰ ਦਾ ਅਸਰ, NEWS18 ਨੇ ਖਬਰ ਪ੍ਰਮੁੱਖਤਾ ਦੇ ਨਾਲ ਦਿਖਾਈ, ਉਸ ਖਬਰ ਦਾ ਅਸਰ ਹੋਇਆ ਹੈ। ਇਸ ਖਬਰ ਤੋਂ ਹੀ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਅਹਿਮ ਖਬਰ ਹੈ ਬਠਿੰਡਾ ਦੇ ਨਾਲ ਜੁੜੀ ਹੋਈ ਔਰ ਬਠਿੰਡਾ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਘੁਟਾਲੇ ਦੇ ਮਾਮਲੇ 'ਚ ਐਕਸ਼ਨ ਹੋਇਆ। SMO doctor Gurmel ਸਮੇਤ 3 ਲੋਕ ਸਸਪੈਂਡ ਕੀਤੇ ਗਏ ਨੇ। ਘੁਟਾਲੇ ਸਮੇਂ SMO ਦੇ ਅਹੁਦੇ ਉੱਤੇ ਤੈਨਾਤ ਸੀ ਗੁਰਮੇਲ ਔਰ ਹੁਣ ਡਿਵੀਜ਼ਨ ਹਸਪਤਾਲ ਸੁਨਾਮ ਦੇ ਵਿੱਚ ਤੈਨਾਤੀ ਸੀ। ਵਿਜੀਲੈਂਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸਰਕਾਰੀ ਹਸਪਤਾਲ ਦੇ ਵਿੱਚ 25 ਤੋਂ 30 ਲੱਖ ਦਾ ਘੁਟਾਲਾ ਹੋਇਆ ਸੀ, ਇਲਜ਼ਾਮ ਹੈ। ਹਸਪਤਾਲ ਦੇ ਵਿੱਚ ਕਬਾੜ ਖੜੀਆਂ ਗੱਡੀਆਂ ਦੇ ਫਰਜ਼ੀ ਬਿੱਲ ਪਾਏ ਗਏ, OPD ਦੇ ਵਿੱਚ ਵੀ ਫਰਜ਼ੀ ਪਰਚੀਆਂ ਕੱਟੀਆਂ ਗਈਆਂ, ਵੱਧ ਰਕਮ ਲੈ ਕੇ ਘੱਟ ਰਕਮ ਦੀਆਂ ਪਰਚੀਆਂ ਉੱਥੇ ਕੱਟੀਆਂ ਜਾ ਰਹੀਆਂ ਸੀ। ਖੈਰ, ਇਹ ਪੂਰਾ ਮਾਮਲਾ ਅਸੀਂ ਖਬਰ ਤੁਹਾਡੇ ਤੱਕ ਪਹੁੰਚਾਈ ਸੀ, ਇਸ ਤੋਂ ਬਾਅਦ ਐਕਸ਼ਨ ਹੋ ਗਿਆ। SMO doctor Gurmel suspend ਤੇ 3 ਟੋਟਲ ਜਿਹੜੇ ਮੁਲਾਜ਼ਮ ਨੇ ਉਹ ਸਸਪੈਂਡ ਕੀਤੇ ਗਏ। ਰੁਖ ਕਰਦੇ ਹਾਂ ਸੂਰਜ ਪੰਜ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਬਠਿੰਡਾ ਤੋਂ। ਸੂਰਜ, ਕੀ ਕੁਝ ਪੂਰਾ ਮਾਮਲਾ ਥੋੜਾ ਜਿਹਾ ਸਮਝਾ ਦਿਓ, ਕੀ ਕੁਝ ਐਕਸ਼ਨ ਹੋਇਆ, ਕਿਸ ਕਿਸ ਦੇ ਉੱਤੇ ਗਾਜ ਡਿੱਗੀ ਹੈ?
ਬਿਲਕੁਲ, ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਖਬਰ ਨੂੰ NEWS18 ਨੇ ਬੜੀ ਪ੍ਰਮੁੱਖਤਾ ਦੇ ਨਾਲ ਦਿਖਾਇਆ ਸੀ ਕਿ ਕਿਸ ਤਰ੍ਹਾਂ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੀਆਂ ਸਰਕਾਰੀ ਗੱਡੀਆਂ ਨੇ, ਚਾਹੇ ਉਹ ਸਰਕਾਰੀ ਐਂਬੂਲੈਂਸ ਹੋ ਗਈ ਜਾਂ ਜਿਹੜੇ ਸਰਕਾਰੀ ਵਹੀਕਲ ਨੇ, ਜਿਹੜੇ SMO ਤੋਂ ਲੈ ਕੇ ਹੋਰ ਤਮਾਮ ਜਿਹੜੇ ਡਾਕਟਰ ਨੇ ਇਸਤੇਮਾਲ ਕਰਦੇ ਨੇ, ਉਹਨਾਂ ਦੇ ਫਰਜ਼ੀ ਤਰੀਕੇ ਦੇ ਨਾਲ ਬਿੱਲ ਤਿਆਰ ਕਰਕੇ 25 ਤੋਂ 30 ਲੱਖ ਰੁਪਏ ਦੇ ਕਰੀਬ ਪੈਸਿਆਂ ਨੂੰ ਚੂਨਾ ਲਾਇਆ ਗਿਆ ਸੀਗਾ। ਤਾਂ ਕਰਕੇ ਇਸ ਮਾਮਲੇ ਦੀ ਜਦੋਂ ਭਿਣਕ ਇੱਕ ਆਦਮੀ ਨੂੰ ਲੱਗਦੀ ਹੈ ਤਾਂ ਉਸਨੇ ਪੂਰੇ ਦਾ ਪੂਰਾ ਮੁੱਦਾ ਸੀ ਜਿਹੜਾ ਉਹ ਕਿਤੇ ਨਾ ਕਿਤੇ ਹਰਜੋਤ ਸਿੰਘ ਭੁੱਲਰ ਨਾਮ ਦੇ ਆਦਮੀ ਨੇ ਉਜਾਗਰ ਕੀਤਾ ਸੀਗਾ, ਜਿਸ ਦੀ ਸ਼ਿਕਾਇਤ CM ਤੋਂ ਲੈ ਕੇ ਤਮਾਮ ਡਿਪਾਰਟਮੈਂਟਾਂ ਨੂੰ ਦਿੱਤੀ ਹੈ। ਪਰ ਅੱਜ ਸਿਹਤ ਵਿਭਾਗ ਨੇ ਇਹ ਤਿੰਨ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ। ਇੱਕ ਤਾਂ ਉਸ ਟਾਈਮ ਦੇ ਜਿਹੜੇ SMO ਸੀ ਡਾਕਟਰ ਗੁਰਮੇਲ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ, ਇੱਕ ਸੀਨੀਅਰ ਸਹਾਇਕ ਸੀਗੇ ਉਹਨਾਂ ਦੇ ਖਿਲਾਫ, ਤੇ ਤੀਸਰੀ ਨੀਲਮ ਰਾਮ ਦਾ ਨਾਮ ਦਾ ਇੱਕ ਵਿਅਕਤੀ ਹੈ ਉਸ ਦੇ ਖਿਲਾਫ ਕਾਰਵਾਈ ਕੀਤੀ ਹੈ। ਤਾਂ ਕਰਕੇ ਤਿੰਨ ਲੋਕਾਂ ਨੂੰ ਫਿਲਹਾਲ ਹੁਣੇ ਤੋਂ ਸਸਪੈਂਡ ਕਰ ਦਿੱਤਾ ਗਿਆ। ਪਰ ਦੂਸਰੇ ਪਾਸੇ ਦਿੱਕਤਾਂ ਨੇ ਜਿਹੜੀਆਂ ਇਹਨਾਂ ਤਿੰਨਾਂ ਦੇ ਘਟਣ ਦਾ ਨਾਮ ਨਹੀਂ ਲੈ ਰਹੀਆਂ, ਕਿਉਂਕਿ ਦੂਸਰੇ ਪਾਸੇ ਵਿਜੀਲੈਂਸ ਦੀ ਜਾਂਚ ਹੈ ਜਿਹੜੀ ਉਹ ਲਗਾਤਾਰ ਚੱਲ ਰਹੀ ਹੈ। ਕਿਸ ਤਰ੍ਹਾਂ ਇਹਨਾਂ ਨੇ ਜਿਹੜੇ ਕਬਾੜ ਦੇ ਵਿੱਚ ਖੜੀਆਂ ਗੱਡੀਆਂ ਸੀ ਜਿਹੜੀਆਂ ਸਕ੍ਰੈਪ ਹੋ ਚੁੱਕੀਆਂ ਸੀ, ਉਹਨਾਂ ਦੇ ਫਰਜ਼ੀ ਬਿੱਲ ਪਾ ਕੇ ਲੱਖਾਂ ਰੁਪਏ ਦਾ ਚੂਨਾ ਸੀ ਜਿਹੜਾ ਉਹ ਸਿਹਤ ਵਿਭਾਗ ਤੇ ਸਰਕਾਰ ਨੂੰ ਲਾਇਆ ਗਿਆ ਸੀ। ਫਿਲਹਾਲ ਤਿੰਨ ਲੋਕਾਂ ਨੂੰ ਫਿਲਹਾਲ ਸਸਪੈਂਡ ਕੀਤਾ ਗਿਆ, ਪਰ ਦੂਸਰੇ ਪਾਸੇ ਵਿਜੀਲੈਂਸ ਹੈ ਜਿਹੜੀ ਉਹ ਆਪਦੇ ਤੌਰ ਤੇ ਜਾਂਚ ਕਰ ਰਹੀ ਕਿ ਆਖਿਰਕਾਰ ਇਹ 20-25 ਲੱਖ ਰੁਪਏ ਦਾ ਘਪਲਾ ਹੈ ਜਾਂ ਇਹ ਘਪਲਾ ਹੋਰ ਅੱਗੇ ਵੀ ਹੋ ਸਕਦਾ ਔਰ ਇਸ ਘਪਲੇ ਦੇ ਵਿੱਚ ਹੋਰ ਕਿਹੜੇ-ਕਿਹੜੇ ਲੋਕ ਸ਼ਾਮਲ ਨੇ। ਫਿਲਹਾਲ ਵਿਜੀਲੈਂਸ ਦੀ ਨਜ਼ਰ ਇਸ ਪੂਰੇ ਦੇ ਪੂਰੇ ਸਕੈਮ ਦੇ ਉੱਪਰ ਬਣੀ ਹੋਈ ਹੈ ਜੀ।
ਤਾਂ ਲਾਜ਼ਮੀ ਤੌਰ ਤੇ ਪੂਰਾ ਮਾਮਲਾ ਗੰਭੀਰ ਮਾਮਲਾ ਨਜ਼ਰ ਆ ਰਿਹਾ ਹੈ, ਜਿਸ ਤਰੀਕੇ ਨਾਲ ਖੈਰ ਐਕਸ਼ਨ ਵੀ ਹੋ ਗਿਆ। ਸ਼ੁਕਰੀਆ ਫਿਲਹਾਲ ਦੇ ਲਈ, ਧੰਨਵਾਦ ਸੂਰਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ SMO suspend ਕਰ ਦਿੱਤੇ ਗਏ ਨੇ, ਦੋ ਹੋਰ ਮੁਲਾਜ਼ਮ ਨੇ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਹੈ। ਇਹ ਫਰਜ਼ੀ ਪਰਚੀਆਂ ਕੱਟੀਆਂ ਗਈਆਂ, ਕਬਾੜ ਖੜੀਆਂ ਗੱਡੀਆਂ ਸੀ, ਉਹਨਾਂ ਦੇ ਬਿੱਲ ਪਾਏ ਗਏ। ਕੁੱਲ ਮਿਲਾ ਕੇ 25 ਤੋਂ 30 ਲੱਖ ਦਾ ਫਿਲਹਾਲ ਇਹ ਦੱਸਿਆ ਜਾ ਰਿਹਾ ਘੁਟਾਲਾ ਹੋਇਆ ਹੈ ਔਰ ਇਸ ਪੂਰੇ ਮਾਮਲੇ 'ਚ ਐਕਸ਼ਨ ਵੀ ਕੀਤਾ ਗਿਆ ਹੈ।